ਭਾਬੀ ਜੀ, ਭਾਬੀ, ਭਾਬੀ, ਮੈਂ ਰੋਟੀ ਬਣਾਤੀ, ਤੁਸੀਂ ਰੋਟੀ ਖਾ ਲਓ, ਫਿਰ ਦਵਾਈ ਵੀ ਲੈਣੀ ਹੈ ਤੁਸੀਂ।
ਕਿਉਂ, ਮੈਂ ਕਿਉਂ ਦਵਾਈ ਲੈਣੀ ਆ? ਔਰ ਤੇਰੇ ਮੈਂ ਹੱਥਾਂ ਦੀ ਮੈਂ ਰੋਟੀ ਨਹੀਂ ਖਾਣੀ? ਇੱਥੇ ਨਾ ਆਇਆ ਕਰ, ਤੈਨੂੰ ਕਿੰਨੀ ਵਾਰੀ ਕਿਹਾ ਮੇਰੇ ਕਮਰੇ 'ਚ।
ਭਾਬੀ, ਹੁਣ ਰੋਟੀ ਤਾਂ ਮੈਂ ਹੀ ਤੁਹਾਨੂੰ ਪੁੱਛਣੀ ਹੈ, ਹੋਰ ਕਿਹਨੇ ਪੁੱਛਣੀ ਹੈ?
ਮੈਨੂੰ ਰੋਟੀ ਪੁੱਛਣ ਵਾਲਾ ਹੈਗਾ ਹੈ, ਮੇਰਾ ਘਰ ਵਾਲਾ ਟੋਨੀ, ਉਹ ਹੁਣ ਆ ਗਿਆ ਹੈ।
ਉਹ ਤਾਂ ਆ ਗਏ, ਮੈਂ ਗੱਲ ਮੰਨਦੀ ਆ ਭਾਬੀ ਤੁਹਾਡੀ, ਪਰ ਉਹ ਕਿਤੇ ਬਾਹਰ ਗਏ ਹੋਏ ਨੇ, ਉਹ ਆਉਣਗੇ ਲੇਟ, ਤਾਂ ਹੀ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਰੋਟੀ ਖਾ ਲਓ ਟਾਈਮ ਨਾਲ, ਫਿਰ ਦਵਾਈ ਲੈ ਕੇ ਤੁਸੀਂ ਰੈਸਟ ਕਰ ਲਿਓ।
ਨਹੀਂ ਨਹੀਂ, ਮੈਂ ਕੱਲੀ ਰੋਟੀ ਨਹੀਂ ਖਾਂਦੀ। ਉਹ ਆਏਗਾ ਨਾ, ਉਹ ਰੋਟੀ ਪਾ ਕੇ ਦੇਗਾ, ਫਿਰ ਮੈਂ ਉਹਦੇ ਨਾਲ ਬੈਠ ਕੇ ਰੋਟੀ ਖਾਊਂਗੀ।
ਭਾਬੀ, ਕੀ ਪਤਾ ਉਹ ਬਾਹਰੋਂ ਖਾ ਕੇ ਆਉਣ।
ਤੈਨੂੰ ਕਿੱਦਾਂ ਪਤਾ? ਐਵੇਂ ਨਹੀਂ ਹੋ ਸਕਦਾ, ਉਹ ਮੇਰੇ ਨਾਲ ਰੋਟੀ ਖਾਏਗਾ।
ਭਾਬੀ, ਜਿੱਦ ਨਾ ਕਰੋ ਤੁਸੀਂ, ਕਿਉਂ ਨਹੀਂ ਸਮਝਦੇ ਤੁਸੀਂ ਮੇਰੀ ਗੱਲ ਨੂੰ? ਮੈਂ ਤਾਂ ਤੁਹਾਡੇ ਕਰਕੇ ਕਾਲਜ ਤੋਂ ਵੀ ਟਾਈਮ ਨਾਲ ਆ ਜਾਂਦੀ ਆ ਵੀ ਮੈਂ ਤੁਹਾਡਾ ਖਿਆਲ ਰੱਖਾਂ, ਪਰ ਤੁਸੀਂ ਹੋ ਮੈਨੂੰ ਤਾਂ ਕੁਝ ਸਮਝਦੇ ਹੀ ਨਹੀਂ ਹੈਗੇ।
ਕਿੱਥੋਂ ਆ ਜਾਨੀ ਆ ਤੂੰ?
ਕਾਲਜ ਤੋਂ।
ਉੱਥੇ ਕਿੱਥੇ ਜਾਨੀ ਆ?
ਭਾਬੀ, ਉੱਥੇ ਕਾਲਜ 'ਚ ਪੜ੍ਹਾਈ ਹੁੰਦੀ ਹੈ, ਜਿਵੇਂ ਆਪਾਂ ਸਕੂਲ 'ਚ ਅ, ਪੜ੍ਹਦੇ ਆ ਨਾ, ਉਦੋਂ ਉਸ ਤੋਂ ਬਾਅਦ ਕਾਲਜ ਜਾਣਾ ਹੁੰਦਾ ਹੈ। ਚਲੋ ਆਹ ਗੱਲਾਂ ਛੱਡੋ, ਤੁਸੀਂ ਰੋਟੀ ਖਾ ਲਓ, ਮੈਂ ਰੋਟੀ ਪਾ ਕੇ ਲਿਆਂਦੀ ਹਾਂ।
ਤੂੰ ਇੱਥੋਂ ਜਾ ਨਾ, ਤੈਨੂੰ ਕਿੰਨੀ ਵਾਰੀ ਕਿਹਾ ਮੇਰੇ ਕਮਰੇ 'ਚ ਨਾ ਆਇਆ ਕਰ। ਗੱਲ ਹੀ ਨਹੀਂ ਸਮਝਦੀ ਹੈਗੀ, ਭਾਬੀ ਭਾਬੀ ਬੋਲੀ ਜਾਂਦੀ ਹੈ ਮੈਨੂੰ, ਨਾ ਮੈਂ ਤੈਨੂੰ ਜਾਣਦੀ ਨਾ ਪਛਾਣਦੀ।
ਜਦੋਂ ਤੁਸੀਂ ਠੀਕ ਹੋ ਜਾਓਗੇ ਨਾ ਭਾਬੀ, ਉਦੋਂ ਪਤਾ ਲੱਗਣਾ ਮੇਰਾ ਤੇ ਤੁਹਾਡਾ ਰਿਸ਼ਤਾ ਕੀ ਹੈ।
ਤੇਰਾ ਮੇਰਾ ਕੋਈ ਰਿਸ਼ਤਾ ਨਹੀਂ ਹੈਗਾ, ਮੈਂ ਤੈਨੂੰ ਜਾਣਦੀ ਨਹੀਂ। ਔਰ ਇਹ ਮੇਰਾ ਘਰ ਆ, ਇੱਥੇ ਤੂੰ ਮੈਨੂੰ ਦਿਸਣੀ ਨਹੀਂ ਚਾਹੀਦੀ, ਬਾਹਰ ਚੱਲ।
ਭਾਬੀ, ਮੰਨਿਆ ਤੁਸੀਂ ਇਸ ਘਰ 'ਚ ਵਿਆਹ ਕੇ ਆਏ ਹੋ, ਪਰ ਮੇਰਾ ਪੂਰਾ ਹੱਕ ਹੈ ਇਸ ਘਰ 'ਚ ਰਹਿਣ ਦਾ, ਕਿਉਂਕਿ ਇਹ ਘਰ ਮੇਰਾ ਤੇ ਮੇਰੇ ਭਰਾ ਦਾ ਹੈ।
ਤੇਰਾ ਭਰਾ ਕੌਣ ਹੈ?
ਮੇਰਾ ਭਰਾ ਅਨਮੋਲ, ਜਿਹਦੇ ਨਾਲ ਤੁਸੀਂ ਵਿਆਹੇ ਗਏ ਹੋ। ਭਾਬੀ, ਤੁਹਾਡੀ ਯਾਦਦਾਸ਼ਤ ਕਿਉਂ ਨਹੀਂ ਵਾਪਸ ਆਉਂਦੀ ਹੈਗੀ?
ਤੂੰ ਝੂਠ ਬੋਲਦੀ ਆ, ਮੈਂ ਬਸ ਟੋਨੀ ਨਾਲ ਵਿਆਹੀ ਆ, ਟੋਨੀ ਮੇਰਾ ਘਰ ਵਾਲਾ ਆ। ਤੂੰ ਐ ਚਾਹੁੰਦੀ ਆ ਨਾ ਵੀ ਟੋਨੀ ਮੈਨੂੰ ਛੱਡ ਕੇ ਚਲਾ ਜੇ?
ਭਾਬੀ, ਤੁਹਾਡੀ ਹਾਲਤ ਨਾ ਠੀਕ ਨਹੀਂ ਹੈਗੀ, ਮੈਂ ਨਹੀਂ ਚਾਹੁੰਦੀ ਕਿ ਤੁਹਾਡੀ ਹਾਲਤ ਹੋਰ ਖਰਾਬ ਹੋਵੇ ਗੱਲਾਂ ਸੋਚ ਸੋਚ ਕੇ, ਪਰ ਤੁਸੀਂ ਮੇਰੀ ਗੱਲ ਮੰਨੋ, ਜਿੱਦ ਨਾ ਕਰੋ ਭਾਬੀ। ਜੇ ਤੁਸੀਂ ਟਾਈਮ ਨਾਲ ਦਵਾਈ ਨਹੀਂ ਲਿੱਤੀ ਨਾ, ਤਬੀਅਤ ਹੋਰ ਜ਼ਿਆਦਾ ਖਰਾਬ ਹੋ ਜਾਣੀ ਹੈ।
ਤੂੰ ਪਾਗਲ ਪੂਗਲ ਹੈ?
ਹੈਂ? ਮੈਂ ਤੈਨੂੰ ਕਿੰਨੀ ਵਾਰੀ ਕਹਿ ਤਾ ਮੈਂ ਦਵਾਈ ਨਹੀਂ ਖਾਣੀ, ਮੈਂ ਬਿਲਕੁਲ ਠੀਕ ਆ। ਜਾ ਤੂੰ ਖਾ ਲੈ ਦਵਾਈ, ਜਾ।
ਮੈਂ ਕਿਉਂ ਦਵਾਈ ਲੈਣੀ? ਬਿਮਾਰ ਤਾਂ ਤੁਸੀਂ ਹੋ, ਤੁਸੀਂ ਦਵਾਈ ਲੈਣੀ ਹੈ।
ਇਹ ਕੁੜੀ ਕੌਣ ਆ ਤੂੰ? ਮੇਰੇ ਕਮਰੇ ਚੋਂ ਬਾਹਰ ਚੱਲ। ਗੱਲ ਹੀ ਨਹੀਂ ਸਮਝਦੀ, ਬਾਰ-ਬਾਰ ਆ ਕੇ ਬੈਠ ਜਾਂਦੀ ਹੈ। ਕਿੰਨੀ ਵਾਰੀ ਤੈਨੂੰ ਕਿਹਾ ਵੀ ਤੂੰ ਮੈਨੂੰ ਦਿਸਣੀ ਨਹੀਂ ਚਾਹੀਦੀ ਮੇਰੇ ਘਰ 'ਚ, ਸਾਡਾ ਘਰ ਹੈ ਇਹ।
ਕਿਉਂ ਕਿਉਂ ਨਾ ਦਿਸਾਂ ਭਾਬੀ ਮੈਂ? ਇਹ ਮੇਰਾ ਘਰ ਹੈ, ਇਸ ਘਰ 'ਚ ਮੈਂ ਇੱਥੇ ਹੀ ਰਵਾਂਗੀ, ਹੋਰ ਕਿੱਥੇ ਜਾਵਾਂ ਮੈਂ?
ਤੂੰ ਮੇਰੇ ਨਾਲ ਲੜਾਈ ਨਾ ਕਰ, ਮੈਂ ਟੋਨੀ ਨੂੰ ਦੱਸ ਦੂੰਗੀ। ਟੋਨੀ ਦਾ ਤੇ ਮੇਰਾ ਘਰ ਹੈ ਇਹ, ਅਸੀਂ ਤੈਨੂੰ ਘਰੋਂ ਬਾਹਰ ਕੱਢ ਦਾਂਗੇ ਫਿਰ।
ਚਲੋ ਕੋਈ ਨਾ ਭਾਬੀ, ਤੁਸੀਂ ਐਵੇਂ ਗੁੱਸਾ ਨਾ ਕਰੋ, ਮੈਂ ਇੱਥੋਂ ਚੱਲ ਜੰਨੀ ਆ। ਪਰ ਮੈਂ ਤੁਹਾਨੂੰ ਇਹ ਗੱਲ ਕਹਿ ਰਹੀ ਆ ਵੀ ਤੁਸੀਂ ਟਾਈਮ ਨਾਲ ਰੋਟੀ ਖਾ ਲਓ ਤੇ ਦਵਾਈ ਲੈ ਲਿਓ। ਮੁੜ ਕੇ ਮੈਂ ਇਸ ਕਮਰੇ 'ਚ ਨਹੀਂ ਆਉਂਦੀ ਜੇ ਤੁਹਾਨੂੰ ਐਵੇਂ ਲੱਗਦਾ ਕਿ ਮੈਂ ਤੁਹਾਨੂੰ ਤੰਗ ਕਰਦੀ ਆ।
ਤੇਰਾ ਕੋਈ ਹੱਕ ਨਹੀਂ ਆ, ਸਮਝ ਆ ਗਈ ਮੈਨੂੰ ਕੁਝ ਬੋਲਣ ਦਾ? ਆਈ ਵੱਡੀ ਭਾਬੀ ਭਾਬੀ ਕਰੀ ਜਾਂਦੀ ਹੈ, ਕਦੇ ਆ ਜਾਂਦੀ ਹੈ ਕਮਰੇ 'ਚ ਮੈਨੂੰ ਤਿਆਰ ਕਰਨ ਲੱਗ ਜਾਂਦੀ ਹੈ, ਕਦੇ ਮੈਨੂੰ ਸੂਟ ਪ੍ਰੈਸ ਕਰਕੇ ਦੇਣ ਲੱਗ ਜਾਂਦੀ ਹੈ। ਪਤਾ ਨਹੀਂ ਕੌਣ ਹੈ ਇਹ ਕਮਲੀ ਜੀ, ਮੈਨੂੰ ਹੀ ਪਾਗਲ ਕਹੀ ਜਾਂਦੀ ਹੈ। ਦੱਸ ਮੈਂ ਕਿਉਂ ਦਵਾਈ ਖਾਣੀ ਆ, ਮੈਂ ਚੰਗੀ ਭਲੀ ਆ। ਹਾਂ।
ਪਤਾ ਨਹੀਂ ਭਾਬੀ ਐਵੇਂ ਕਿਉਂ ਬੋਲਦੀ ਹੈ। ਟੋਨੀ ਦੇ ਨਾਮ ਨਾਲ ਤਾਂ ਜਦੀ ਖੁਸ਼ ਹੋ ਜਾਂਦੀ ਹੈ ਤੇ ਸਾਡੀ ਵਾਰੀ ਸਾਡੀ ਵਾਰੀ ਟੁੱਟ ਟੁੱਟ ਕੇ ਪੈਂਦੀ ਹੈ ਵੀ ਜਿਵੇਂ ਪਤਾ ਨਹੀਂ ਅਸੀਂ ਕੀ ਮਾੜਾ ਕਰਤਾ ਹੋਵੇ ਭਾਬੀ ਦਾ। ਕਿਤੇ ਭਾਬੀ ਡਰਾਮੇ ਤਾਂ ਨਹੀਂ ਕਰਦੀ? ਮੈਨੂੰ ਐ ਲੱਗੀ ਜਾਂਦਾ ਵੀ ਜਿਵੇਂ ਭਾਬੀ ਡਰਾਮੇ ਕਰਦੀ ਹੋਵੇ। ਵੀਰਾ ਤਾਂ ਕੰਮ ਤੇ ਰਹਿੰਦਾ ਤੇ ਸ਼ਾਮ ਨੂੰ ਘਰੇ ਆਉਂਦਾ, ਹੁਣ ਕੀ ਪਤਾ ਲੱਗਦਾ ਵੀ ਇਹ ਮੇਰੇ ਨਾਲ ਕਿਵੇਂ ਬੋਲਦੀ ਹੈ। ਇੱਕ ਟੋਨੀ ਨੂੰ ਘਰੇ ਸੱਦ ਕੇ ਨਾ ਨਵਾਂ ਹੀ ਸਿਆਪਾ ਖੜਾ ਕਰ ਲਿਆ। ਆਪਣੇ ਘਰ ਵਿੱਚ ਵੀ ਬਗਾਨਿਆਂ ਵਾਂਗੂ ਰਹਿਣਾ ਪੈਂਦਾ।
ਲੱਗਦਾ ਤੂੰ ਆਪਦਾ ਵਾਅਦਾ ਭੁੱਲ ਗਿਆ ਅਨਮੋਲ।
ਉਹ ਕੋਈ ਵਾਅਦਾ ਨਹੀਂ ਭੁੱਲਿਆ। ਮੈਂ ਤੈਨੂੰ ਕਿਹਾ ਸੀ ਨਾ, ਜਦੋਂ ਮੇਰਾ ਕੰਮ ਹੋ ਗਿਆ ਤੈਨੂੰ ਪੈਸੇ ਉਦੋਂ ਮਿਲਣਗੇ।
ਇਹ ਗੱਲ ਤਾਂ ਗਲਤ ਹੈ ਅਨਮੋਲ। ਮੈਂ ਤੁਹਾਡਾ ਕੰਮ ਕਰੀ ਜਾਵਾਂ ਤੇ ਤੁਸੀਂ ਵਾਅਦਾ ਕਰ ਕਰ ਮੁੱਕਰੀ ਜਾਓ।
ਉਹ ਕੁਛ ਨਹੀਂ ਮੁੱਕਰਿਆ, ਨਾ ਮੈਂ ਕਦੇ ਮੁੱਕਰਾਂ। ਉਹ ਮੈਨੂੰ ਪਤਾ ਤਾਂ ਲੱਗੇ ਵੀ ਤੈਨੂੰ ਦੇਖ ਕੇ ਡਿੰਪਲ ਕੀ ਰਿਐਕਟ ਕਰਦੀ ਐ।
ਨਾਲੇ ਮੈਂ ਤੈਨੂੰ ਕਿਹਾ ਸੀ ਨਾ, ਉਹਦੇ ਦਿਲ ਤੇ ਦਿਮਾਗ 'ਚ ਹਜੇ ਵੀ ਮੇਰੇ ਲਈ ਪਿਆਰ ਹੈ, ਬੇਸ਼ੱਕ ਉਹ ਤੇਰੇ ਨਾਲ ਵਿਆਹੀ ਹੋਈ ਹੈ।
ਹੂੰ ਹੋਏ ਤੇਰਾ ਵਹਿਮ ਆ, ਉਹਦੇ ਦਿਲ 'ਚ ਤੇਰੇ ਲਈ ਕੁਛ ਨਹੀਂ, ਪਰ ਉਹਦੇ ਦਿਮਾਗ 'ਚ ਨਾ ਤੇਰੀ ਤਸਵੀਰ ਫਿੱਟ ਹੋਈ ਪਈ ਆ। ਕੋਈ ਨਹੀਂ, ਵਿਆਹ ਤਾਂ ਮੇਰੇ ਨਾਲ ਹੋਇਆ ਨਾ, ਇੱਕ ਦਿਨ ਉਹਨੂੰ ਠੀਕ ਹੋ ਜਾਂਦੇ, ਤੈਨੂੰ ਤਾਂ ਧੱਕੇ ਮਾਰ ਕੇ ਘਰੋਂ ਕੱਢੂ ਇੱਥੋਂ ਮੈਂ।
ਉਹ ਇਹ ਤੇਰਾ ਵਹਿਮ ਅਨਮੋਲ, ਉਹ ਹਜੇ ਵੀ ਮੈਨੂੰ ਪਿਆਰ ਕਰਦੀ ਐ।
ਓਏ ਉਹ ਤੈਨੂੰ ਨਹੀਂ ਪਿਆਰ ਕਰਦੀ, ਉਹ ਤਾਂ ਉਹਦੇ ਸੱਟ ਵੱਜ ਗਈ, ਨਹੀਂ ਤਾਂ ਮੈਨੂੰ ਪਿਆਰ ਕਰਦੀ ਸੀ ਹੁਣ।
ਪਿਆਰ? ਜੇ ਉਹ ਤੈਨੂੰ ਅੱਜ ਪਿਆਰ ਕਰਦੀ ਹੁੰਦੀ ਨਾ, ਉਹਦੇ ਦਿਲ ਦਿਮਾਗ 'ਚ ਤੇਰੇ ਨਾਮ ਹੁੰਦਾ।
ਓਏ ਇਹ ਤਾਂ ਸਾਲੀ ਮਜਬੂਰੀ ਬਣ ਗਈ ਵੀ ਕਦੇ ਨੂੰ ਬਾਪ ਕਹਿਣਾ ਪੈ ਗਿਆ। ਉਹ ਨਹੀਂ ਤੂੰ ਤਾਂ ਚੀਜ਼ ਹੀ ਕੀ ਸੀ ਮੇਰੇ ਲਈ।
ਵੈਸੇ ਹੈ ਤੂੰ ਬੰਦਾ ਧੋਖੇਬਾਜ਼ੀ, ਇੰਨੇ ਪੈਸੇ ਹੋਣ ਦੇ ਬਾਵਜੂਦ ਵੀ ਤੇਰੇ ਦਿਲ 'ਚੋਂ ਮੈਲ ਨਹੀਂ ਗਈ।
ਉਹ ਮੈਂ ਕੀ ਕੀਤਾ ਧੋਖਾ ਤੇਰੇ ਨਾਲ? ਤੇਰੇ ਨਾਲ ਡੀਲ ਦੀ ਗੱਲ ਹੋਈ ਸੀ, ਜਦੋਂ ਮੇਰਾ ਕੰਮ ਹੋ ਗਿਆ ਤੇਰੀ ਪੂਰੀ ਹੋ ਜੂ ਡੀਲ।
ਤੂੰ ਧੋਖੇਬਾਜ਼ੀ ਨਹੀਂ, ਤੂੰ ਬੇਈਮਾਨ ਵੀ ਐ। ਪਹਿਲਾਂ ਡਿੰਪਲ ਨੂੰ ਮਾਰਨ ਦੀ ਮੈਨੂੰ ਸੁਪਾਰੀ ਦਿੱਤੀ ਤੇ ਫਿਰ ਡਿੰਪਲ ਨੂੰ ਮੇਰੇ ਤੋਂ ਦੂਰ ਕਰਤਾ, ਤੇ ਹੁਣ ਉਹਦੇ ਸੱਟ ਕੀ ਲੱਗੀ, ਮੈਨੂੰ ਘਰ 'ਚ ਪਨਾਹ ਦੇਤੀ ਇੱਕ ਡੀਲ ਕਰਕੇ।
ਹੂੰ ਓਏ ਇਹ ਕੰਮ ਨਾ ਕਰੋੜਪਤੀਆਂ ਦੇ ਹਿੱਸੇ ਹੁੰਦੇ ਆ, ਤੇਰੇ ਵਰਗੇ ਕਿਰਾਏ ਦੇ ਮਕਾਨਾਂ 'ਚ ਰਹਿਣ ਵਾਲਿਆਂ ਦੇ ਨਹੀਂ।
ਬੇਸ਼ੱਕ ਮੈਂ ਕਿਰਾਏ ਦੇ ਮਕਾਨ 'ਚ ਰਹਿਣਾ, ਪਰ ਤੇਰੇ ਤਾਂ ਕੰਮ ਆਇਆ ਨਾ।
ਹਾਂ ਕੰਮ ਆਇਆ, ਕਿਉਂਕਿ ਡਿੰਪਲ ਦੀ ਜ਼ਿੰਦਗੀ ਦਾ ਸਵਾਲ ਸੀ ਤਾਂ ਤੈਨੂੰ ਮੈਂ ਵਰਤਿਆ, ਨਹੀਂ ਤੇਰਾ ਇੱਥੇ ਕੋਈ ਕੰਮ ਨਹੀਂ ਸੀ।
ਕੋਈ ਗੱਲ ਨਹੀਂ, ਡਿੰਪਲ ਨੂੰ ਠੀਕ ਹੋ ਜਾਣ ਦੇ, ਫਿਰ ਦੇਖ ਲੈਨੇ ਆ ਕਿਹਦਾ ਆਪਦੀ ਜ਼ੁਬਾਨ ਤੇ ਨਾਮ ਲੈਂਦੀ ਹੈ।
ਕੋਈ ਨਹੀਂ, ਦੇਖ ਲੈਨੇ ਫਿਰ। ਡਿੰਪਲ ਮੈਨੂੰ ਪਿਆਰ ਕਰਦੀ ਐ, ਨਾ ਕਿ ਤੈਨੂੰ। ਇਹ ਗੱਲ ਹੁਣ ਤੂੰ ਭੁੱਲ ਜਾ, ਠੀਕ ਆ ਨਾ?
ਉਹ ਤਾਂ ਸਮਾਂ ਹੀ ਦੱਸੂਗਾ ਵੀ ਕੌਣ ਭੁੱਲਦਾ।
ਹੋ ਕੋਈ ਨਹੀਂ, ਦੇਖ ਲਾਂਗੇ। ਜਾ ਵਗ ਜਾ ਇੱਥੋਂ, ਜਿਹੜੇ ਕੰਮ ਲਈ ਸੱਦਿਆ ਨਾ ਉਹ ਕੰਮ ਕਰ, ਤੈਨੂੰ ਦੋ ਲੱਖ ਰੁਪਈਆ ਦੇਣਾ ਉਸ ਕੰਮ ਦਾ, ਠੀਕ ਆ ਨਾ?
ਕੋਈ ਗੱਲ ਨਹੀਂ, ਚਲਿਆ ਜਾਂਦਾ ਮੈਂ, ਉਹ ਸਮਾਂ ਦੂਰ ਨਹੀਂ।
ਚੱਲ। ਹੋ ਕੋਈ ਨਹੀਂ, ਦੇਖ ਲਾਂਗੇ। ਵੱਡਾ ਆਇਆ ਪਿਆਰ ਵਾਲਾ, ਤੈਨੂੰ ਤਾਂ ਧੱਕੇ ਮਾਰ ਕੇ ਘਰੋਂ ਨਾ ਕੱਢਿਆ ਨਾ ਤਾਂ ਮੇਰਾ ਨਾਂ ਵੀ ਅਨਮੋਲ ਨਹੀਂ। ਇੱਕ ਵਾਰ ਆਪਦਾ ਕੰਮ ਕਰਾ ਲਾਂ ਤੇਰੇ ਤੋਂ।
ਵੀਰੇ, ਕੀ ਹੋਇਆ ਤੁਹਾਨੂੰ? ਤੁਸੀਂ ਚੁੱਪਚਾਪ ਇੱਥੇ ਆ ਕੇ ਬਹਿ ਗਏ। ਮੈਨੂੰ ਸਾਰਾ ਕੁਝ ਪਤਾ ਲੱਗ ਗਿਆ, ਤੁਸੀਂ ਕਮਰੇ 'ਚ ਕੀ ਵੇਖ ਕੇ ਆਏ ਹੋ।
ਉਹ ਨਹੀਂ ਨਹੀਂ, ਤੈਨੂੰ ਐਵੇਂ ਲੱਗਦਾ, ਮੈਂ ਤਾਂ ਵੈਸੇ ਹੀ ਆ ਕੇ ਬਹਿ ਗਿਆ ਸੀਗਾ।
ਘੱਟੋ ਘੱਟ ਭੈਣ ਨਾਲ ਤਾਂ ਨਾ ਝੂਠ ਬੋਲੋ। ਮੈਨੂੰ ਸਾਰਾ ਕੁਝ ਪਤਾ ਲੱਗੀ ਜਾਂਦਾ ਵੀ ਇਸ ਘਰ 'ਚ ਚੱਲੀ ਕੀ ਜਾਂਦਾ, ਨਾਲੇ ਤੁਹਾਡੇ ਨਾਲੋਂ ਵੱਧ ਪਤਾ। ਤੁਸੀਂ ਤਾਂ ਸ਼ਾਮ ਨੂੰ ਘਰੇ ਆਉਂਦੇ ਹੋ।
ਸਹੀ ਗੱਲ ਆ ਬੁਲਬੁਲ, ਮੇਰਾ ਤਾਂ ਯਾਰ ਬਸ ਨਹੀਂ ਚੱਲਦਾ, ਮੈਂ ਕੀ ਕਰਾਂ, ਕਿੱਧਰ ਜਾਵਾਂ, ਮੈਂ ਤਾਂ ਮਜਬੂਰ ਹੋਇਆ ਪਿਆ।
ਮੈਂ ਤਾਂ ਤੁਹਾਨੂੰ ਪਹਿਲੇ ਹੀ ਕਿਹਾ ਸੀ ਵੀਰੇ ਵੀ ਟੋਨੀ ਨੂੰ ਇਸ ਘਰ 'ਚ ਨਾ ਬੁਲਾਓ, ਉਹ ਬੰਦਾ ਠੀਕ ਨਹੀਂ ਹੈਗਾ। ਨਾਲੇ ਤੁਹਾਡਾ ਕਿੰਨਾ ਨੁਕਸਾਨ ਕਰਵਾਇਆ ਉਹਨੇ।
ਉਹ ਤਾਂ ਮੈਨੂੰ ਪਤਾ ਬੁਲਬੁਲ, ਪਰ ਮੈਂ ਕਿਹੜਾ ਆਪਦੀ ਖਾਤਰ ਸੱਦਿਆ। ਮੈਂ ਜਿਹਨੂੰ ਬਹੁਤ ਪਿਆਰ ਕਰਦਾ ਨਾ, ਮੈਂ ਸਿਰਫ ਉਹਦੀ ਖਾਤਰ ਸੱਦਿਆ। ਉਹਨੂੰ ਸ਼ਹਿਰ 'ਚ ਤਾਂ ਕੀ, ਮੈਂ ਇਸ ਘਰ 'ਚ ਵੀ ਨਹੀਂ ਵੜਨ ਦੇਣਾ ਸੀ ਜੇ ਮੈਂ ਮਜਬੂਰ ਨਾ ਹੁੰਦਾ।
ਘਰ ਤਾਂ ਘਰ ਵੀਰੇ, ਉਹ ਤਾਂ ਡਿੰਪਲ ਭਾਬੀ ਦੀ ਜ਼ਿੰਦਗੀ ਵਿੱਚ ਹੀ ਬਹਿ ਗਿਆ, ਕਬਜ਼ਾ ਕਰਕੇ ਹੀ ਬਹਿ ਗਿਆ। ਹੁਣ ਤੁਸੀਂ ਦੇਖਿਆ ਨਹੀਂ ਕਮਰੇ 'ਚ ਕਿਵੇਂ ਬੈਠੇ ਪੈਲਾਂ ਪਾ ਰਹੇ ਨੇ ਦੋਨੋਂ ਜਣੇ।
ਹੂੰ ਉਹ ਤਾਂ ਮੈਨੂੰ ਪਤਾ ਬੁਲਬੁਲ, ਪਰ ਤੂੰ ਕੋਈ ਨਾ ਟੈਨਸ਼ਨ ਨਾ ਲੈ, ਇੱਕ ਦਿਨ ਇਹੋ ਜਿਹਾ ਆਊਗਾ ਡਿੰਪਲ ਮੈਨੂੰ ਪਿਆਰ ਕਰਨ ਲੱਗ ਜੂ ਤੇ ਇਹਨੂੰ ਧੱਕੇ ਮਾਰ ਕੇ ਇਸ ਘਰ ਚੋਂ ਕੱਢ ਦਾਂਗੇ।
ਵੀਰੇ, ਮੈਨੂੰ ਤਾਂ ਨਾ ਐ ਲੱਗੀ ਜਾਂਦਾ ਭਾਬੀ ਦੀ ਯਾਦਾਸ਼ਤ ਕੋਈ ਨਹੀਂ ਗਈ, ਉਹ ਤਾਂ ਸਿਰਫ ਡਰਾਮੇ ਕਰਦੀ ਹੈ।
ਨਾ ਨਾ ਬੁਲਬੁਲ, ਡਰਾਮੇ ਨਹੀਂ ਕਰਦੀ। ਮੇਰੀ ਡਾਕਟਰ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦਾ ਥੋੜਾ ਸਮਾਂ ਲੱਗੂ ਪਰ ਠੀਕ ਜ਼ਰੂਰ ਹੋ ਜੂਗੀ।
ਕੀ ਪਤਾ ਵੀਰੇ, ਮੇਰੇ ਨਾਲ ਕਿਹੜਾ ਸਿੱਧੇ ਮੂੰਹ ਗੱਲ ਕਰਦੀ ਹੈ ਭਾਬੀ, ਐਵੇਂ ਕਰਦੀ ਹੈ ਜਿਵੇਂ ਪਤਾ ਨਹੀਂ ਅਸੀਂ ਦੋਨਾਂ ਨੇ ਕੀ ਮਾੜਾ ਕਰਤਾ ਹੋਵੇ ਭਾਬੀ ਦਾ।
ਉਹ ਚੱਲ ਕੋਈ ਨਾ ਬੁਲਬੁਲ, ਜਿਹੜਾ ਕੁਝ ਹੋਈ ਜਾਂਦਾ ਉਹ ਤਾਂ ਆਪਾਂ ਨੂੰ ਹੁਣ ਝੱਲਣਾ ਹੀ ਪਊਗਾ ਜਦੋਂ ਆਪਣੇ ਤੇ ਬਿਪਤਾ ਪਈ ਹੈ। ਇਹਦਾ ਟੋਨੀ ਦਾ ਵੀ ਨਾ ਕੋਈ ਨਾ ਕੋਈ ਹੱਲ ਤਾਂ ਕਰਨਾ ਪਊ ਆਪਾਂ ਨੂੰ। ਇੱਕ ਵਾਰੀ ਡਿੰਪਲ ਦੀ ਯਾਦਾਸ਼ਤ ਵਾਪਸ ਆ ਜੇ, ਫਿਰ ਦੇਖਦੇ ਆਂ ਵੀ ਇਹਦਾ ਕਰਨਾ ਕੀ ਹੈ। ਇਹਨੂੰ ਵੀ ਟਿਕਾਣੇ ਲਾਉਣਾ ਪਊ, ਐਂ ਤਾਂ ਨਹੀਂ ਗੱਡੀ ਚੱਲਣੀ।
ਗੱਲ ਤਾਂ ਉਹੀ ਹੈ ਵੀਰੇ।
ਇੱਕ ਡਿੰਪਲ ਹੈ, ਪਤਾ ਨਹੀਂ ਇਹਦੇ ਨਾਲ ਉਹਦਾ ਪਿਆਰ ਕਾਹਦਾ, ਦਿਮਾਗ 'ਚ ਬਸ ਇਹਦੀ ਫੋਟੋ ਹੀ ਬਿਠਾਈ ਬੈਠੀ ਹੈ ਵੀ ਇਹੀ ਮੇਰੇ ਘਰ ਵਾਲਾ, ਲਾਵਾਂ ਮੇਰੇ ਨਾਲ ਲਈਆਂ, ਅਖੇ ਇਹ ਮੇਰੇ ਘਰ ਵਾਲਾ।
ਵੀਰੇ, ਤੁਹਾਨੂੰ ਵੀ ਪਤਾ ਹੀ ਹੈ ਵਿਆਹ ਤੋਂ ਬਾਅਦ ਭਾਬੀ ਨੇ ਕੀ ਕੁਛ ਕਰਿਆ। ਟੋਨੀ ਨਾਲ ਤਾਂ ਗੱਲਬਾਤ ਸੀਗੀ, ਤਾਂ ਹੀ ਤਾਂ ਮੈਂ ਤੁਹਾਨੂੰ ਕਹਿ ਰਹੀ ਹਾਂ, ਮੈਨੂੰ ਤਾਂ ਐਵੇਂ ਲੱਗੀ ਜਾਂਦਾ ਭਾਬੀ ਡਰਾਮੇ ਕਰਦੀ ਹੈ, ਸਿਰਫ ਟੋਨੀ ਨਾਲ ਜਾਣਾ ਚਾਹੁੰਦੀ ਹੈ, ਹੋਰ ਕੋਈ ਗੱਲ ਨਹੀਂ ਹੈਗੀ।
ਨਹੀਂ ਨਹੀਂ ਬੁਲਬੁਲ, ਇਸ ਗੱਲ ਦਾ ਡਰਾਮਾ ਨਹੀਂ। ਡਾਕਟਰ ਨੇ ਮੈਨੂੰ ਦੱਸਿਆ ਵੀ ਸੱਟ ਥੋੜੀ ਜ਼ਿਆਦਾ ਹੈ, ਠੀਕ ਹੋ ਜੂ ਪਰ ਸਮਾਂ ਲੱਗੂ। ਪਰ ਕੋਈ ਨਹੀਂ, ਤੂੰ ਐਵੇਂ ਟੈਨਸ਼ਨ ਨਾ ਲੈ, ਇਹਦਾ ਮੈਂ ਦੇਖਣਾ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ।
ਚਲੋ ਕੋਈ ਨਾ ਵੀਰੇ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਂਦੀ ਹਾਂ।
ਨਾ ਨਾ, ਚਾਹ ਨਾ ਬਣਾਈ, ਮੈਨੂੰ ਪਾਣੀ ਲਿਆ ਦੇ ਠੰਡਾ ਜਿਹਾ, ਗਰਮੀ ਵਾਲੀ।
ਠੀਕ ਹੈ।
ਇੱਕ ਆ ਲਾਈਟ, ਲਾਈਟ ਹੈ ਨਹੀਂ ਅੱਜ।
ਨਾ ਵੀਰੇ, ਲਾਈਟ ਸਵੇਰ ਦੀ ਗਈ ਹੋਈ ਹੈ। ਤੁਸੀਂ ਤੁਸੀਂ ਇੱਥੇ ਕੀ ਕਰਦੇ ਹੋ? ਇਹ ਮੇਰਾ ਕਮਰਾ ਹੈ।
ਉਹ ਮੈਂ ਕੀ ਕਰਨਾ ਇੱਥੇ, ਮੈਂ ਤਾਂ ਘਰ ਦੇਖਦਾ ਸੀ ਵੀ ਕਿੰਨਾ ਸੋਹਣਾ ਬਣਾਇਆ।
ਝੂਠ ਝੂਠ ਕਿਉਂ ਬੋਲਦੇ ਹੋ ਤੁਸੀਂ? ਜੇ ਘਰ ਵੇਖਣਾ ਸੀ ਤਾਂ ਬਾਹਰ ਜਾ ਕੇ ਵੇਖੋ। ਇੱਥੇ ਮੇਰੇ ਕਮਰੇ 'ਚ ਬਿਨਾਂ ਇਜਾਜ਼ਤ ਤੋਂ ਵੜਨ ਦੀ ਹਿੰਮਤ ਕਿਵੇਂ ਹੋਈ ਤੁਹਾਡੀ?
ਓਹੋ, ਤੂੰ ਤਾਂ ਗੁੱਸਾ ਹੀ ਕਰ ਗਈ। ਇਹ ਘਰ ਮੇਰੀ ਡਿੰਪਲ ਦਾ ਵੀ ਹੈ ਤੇ ਮੇਰਾ ਵੀ ਹੋਇਆ ਨਾ ਫਿਰ।
ਅੱਛਾ, ਡਿੰਪਲ ਮੇਰੀ ਭਾਬੀ ਹੈ, ਤੁਹਾਡਾ ਉਹਨਾਂ ਤੇ ਕੋਈ ਹੱਕ ਨਹੀਂ। ਜੋ ਵੀ ਹੱਕ ਹੈ ਉਹ ਸਿਰਫ ਮੇਰੇ ਭਰਾ ਦਾ ਹੈ।
ਭਾਬੀ? ਹੂੰ, ਝੂਠ ਦੀ ਬੁਨਿਆਦ ਤੇ ਟਿਕਿਆ ਹੋਇਆ ਰਿਸ਼ਤਾ ਨਾ ਕਦੇ ਸੱਚਾ ਨਹੀਂ ਹੋਇਆ।
ਮੇਰੇ ਭਰਾ ਨੇ ਲਾਵਾਂ ਲਈਆਂ ਨੇ ਭਾਬੀ ਨਾਲ, ਤੇ ਤੁਸੀਂ ਇਸ ਰਿਸ਼ਤੇ ਨੂੰ ਝੂਠ ਦੱਸ ਰਹੇ ਹੋ। ਨਾਲੇ ਮੇਰੇ ਕਮਰੇ 'ਚ ਦਫਾ ਹੋਇਆ ਇੱਥੋਂ।
ਜ਼ਿਆਦਾ ਭਖਣ ਦੀ ਲੋੜ ਨਹੀਂ, ਜੇ ਬਾਹਲੀ ਗਰਮੀ ਹੈ ਤਾਂ
ਖਬਰਦਾਰ ਜੇ ਇਹੋ ਜਿਹੀ ਗੱਲ ਦੁਬਾਰਾ ਕੀਤੀ। ਜਿਹੜੇ ਕੰਮ ਲਈ ਆਇਆ ਨਾ, ਉਹ ਕੰਮ ਕਰ ਲੈ। ਤੈਨੂੰ ਇਸ ਘਰ ਦਾ ਮਾਲਕ ਨਹੀਂ ਬਣਾਇਆ ਵੀ ਜਿਹੜੇ ਮਰਜ਼ੀ ਕਮਰੇ 'ਚ ਆ ਕੇ ਵੜ ਜਾਓ ਤੇ ਚੱਲ ਜਾਓ।
ਮਾਲਕ ਤਾਂ ਸਾਨੂੰ ਬਣਨਾ ਆਉਂਦਾ ਬੁਲਬੁਲ ਜੀ, ਤੁਸੀਂ ਬਸ ਇੱਕ ਵਾਰੀ ਹਾਂ ਕਰੋ ਤਾਂ ਅਸੀਂ ਤੁਹਾਡੇ ਦਿਲ 'ਚ ਵੀ ਵੜ ਜਾਂਗੇ।
ਸ਼ਟ ਅਪ ਟੋਨੀ, ਜੇ ਮੇਰੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਵੀ ਕੀਤੀ ਨਾ ਤਾਂ ਮੈਂ ਵੀਰੇ ਨੂੰ ਦੱਸ ਦਾਂਗੀ।
ਵੀਰੇ ਨੂੰ? ਜਿਹੜਾ ਵਿਚਾਰਾ ਆਪ ਜਾਲ 'ਚ ਫਸਿਆ ਬੈਠਾ, ਉਹ ਉਹ ਤੇਰੀ ਮਦਦ ਕੀ ਕਰੂ?
ਤਮੀਜ਼ ਨਾਲ ਗੱਲ ਕਰ। ਮੇਰੇ ਭਰਾ ਨੂੰ ਮਾੜਾ ਚੰਗਾ ਬੋਲਣ ਦੀ ਨਾ ਲੋੜ ਨਹੀਂ ਹੈਗੀ। ਜਿਹੜੇ ਕੰਮ ਆਇਆ ਨਾ ਉਹ ਕਰ ਲੈ। ਤੈਨੂੰ ਅਸੀਂ ਇਸ ਘਰ 'ਚ ਕੀ ਰੱਖ ਲਿਆ? ਤੂੰ ਤਾਂ ਸਾਡੇ ਸਿਰੋਂ ਸਿਰ ਚੜੀ ਜਾਂਦਾ।
ਕੋਈ ਗੱਲ ਨਹੀਂ, ਦੇਖ ਲੈਨੇ ਆ ਤੇਰੇ ਵੀਰੇ 'ਚ ਪਾਵਰ ਜ਼ਿਆਦਾ ਕਿ ਮੇਰੇ 'ਚ, ਲੱਗ ਜੂ ਪਤਾ ਤੈਨੂੰ।
ਤੇਰੀ ਔਕਾਤ ਕੀ ਹੈ? ਪੈਸਿਆਂ ਖਾਤਰ ਤਾਂ ਤੂੰ ਮਿੰਟਾਂ 'ਚ ਵਿਕ ਜਾਂਦਾ। ਤੇਰੇ ਹਿੱਸੇ ਕੀ ਹੈ? ਮੇਰਾ ਭਰਾ ਤਾਂ ਕਰੋੜਪਤੀ ਹੈ, ਕਰੋੜਪਤੀ।
ਕਰੋੜਪਤੀ? ਤਾਂ ਹੀ ਤਾਂ ਮੇਰੇ ਵਰਗਿਆਂ ਦੇ ਉਹ ਹਾੜੇ ਕੱਢਦਾ ਫਿਰਦਾ। ਜੇ ਉਹਨੂੰ ਕਹਿ ਦੇ ਕਰੋੜਪਤੀ ਆ ਨਾ, ਤਾਂ ਕਰੋੜਪਤੀ ਵਾਲਾ ਜਿਗਰਾ ਰੱਖਿਆ ਕਰ।
ਜੇ ਮੇਰੇ ਭਰਾ 'ਚ ਜਿਗਰਾ ਹੈ ਨਾ, ਤਾਂ ਹੀ ਤੇਰੇ ਵਰਗੇ ਦੋ ਕੋੜੀ ਬੰਦੇ ਨੂੰ ਨਾ ਇਸ ਘਰੇ ਲੈ ਕੇ ਆਇਆ ਵਿਸ਼ਵਾਸ ਕਰਕੇ।
ਜਿਗਰਾ? ਜਿਗਰਾ ਇਹਨੂੰ ਕਹਿੰਦੇ ਆ? ਕਦੇ ਡਿੰਪਲ ਨੂੰ ਮਾਰਨ ਦੀ ਡੀਲ ਦਿੰਦਾ ਹੈ ਤੇ ਕਦੇ ਬਚਾਉਣ ਦੀ। ਪਾਗਲ ਕਿਸੇ ਥਾਂ ਦਾ।
ਪਾਗਲ ਉਹ ਨਹੀਂ, ਪਾਗਲ ਤਾਂ ਤੂੰ ਆ। ਇੱਕ ਕੁੱਤਾ ਹੀ ਹੁੰਦਾ ਹੈ, ਜਿਹੜਾ ਦੂਜੇ ਕੁੱਤੇ ਦੀ ਹੱਡੀ ਵੀ ਨਾ ਛੱਡੇ, ਤੇ ਉਹ ਕੁੱਤਾ ਤੂੰ ਆ।
ਖਬਰਦਾਰ ਕੁੜੀਏ, ਜੇ ਇੱਕ ਲਫ਼ਜ਼ ਵੀ ਹੋਰ ਬੋਲਿਆ ਤਾਂ। ਨਾਲੇ ਮੇਰੀ ਗੱਲ ਕੰਨ ਖੋਲ ਕੇ ਸੁਣ ਲੈ, ਜੇ ਇਹ ਗੱਲ ਦੀ ਭਿਣਕ ਬਾਹਰ ਕੱਢੀ ਨਾ ਤਾਂ ਮੇਥੋਂ ਬੁਰਾ ਕੋਈ ਨਹੀਂ।
ਹਮ, ਆਪਣੇ ਆਪ ਨੂੰ ਪਤਾ ਨਹੀਂ ਕਿੰਨਾ ਕੁ ਸਮਝਦਾਰ ਸਮਝਦਾ, ਪਰ ਤੈਨੂੰ ਕੀ ਪਤਾ ਵੀਰੇ ਦੇ ਦਿਮਾਗ 'ਚ ਕੀ ਚਾਲਾਂ ਚੱਲੀ ਜਾਂਦੀਆਂ ਨੇ। ਇਹ ਤਾਂ ਹੁਣ ਵੀਰੇ ਨੂੰ ਹੀ ਪਤਾ ਹੈ, ਤੇਰਾ ਕੀ ਹਿੱਲਾ ਕਰਨਾ ਹੈ। ਦੇਖੀ ਚੱਲ ਤੇਰੇ ਨਾਲ ਬਣਦਾ ਕੀ ਹੈ।
ਤੁਹਾਨੂੰ ਮੇਰੀ ਗੱਲ ਸਮਝ ਕਿਉਂ ਨਹੀਂ ਆਉਂਦੀ? ਮੈਂ ਤੁਹਾਨੂੰ ਕਿਹਾ ਨਾ, ਮੈਂ ਕਿਤੇ ਨਹੀਂ ਜਾਣਾ, ਇਹੀ ਆਪਣਾ ਘਰ ਹੈ, ਆਪਾਂ ਦੋਨਾਂ ਦਾ ਘਰ, ਆਪਾਂ ਇੱਥੇ ਹੀ ਰਵਾਂਗੇ।
ਡਿੰਪਲ, ਮੈਂ ਕਦੋਂ ਕਿਹਾ ਵੀ ਆਪਣਾ ਘਰ ਨਹੀਂ ਇਹ, ਆਪਣਾ ਇੱਕ ਹੋਰ ਘਰ ਹੈ, ਆਪਾਂ ਉੱਥੇ ਚੱਲਾਂਗੇ।
ਨਾ, ਮੈਂ ਨਹੀਂ ਕਿਸੇ ਹੋਰ ਘਰ 'ਚ ਜਾਣਾ, ਮੇਰਾ ਨਾ ਇਸੇ ਘਰ ਦੇ ਵਿੱਚ ਜੀ ਲੱਗਦਾ ਆ, ਤੇ ਤੂੰ ਮੈਨੂੰ ਛੱਡ ਕੇ ਨਾ ਜਾਈਂ, ਬਸ ਇੱਥੇ ਹੀ ਰਹੀਂ ਮੇਰੇ ਨਾਲ।
ਉਹ ਮੈਂ ਕਿਹੜਾ ਸਦਾ ਲਈ ਕਹਿ ਰਿਹਾ, ਥੋੜੇ ਕੁ ਦਿਨਾਂ ਲਈ ਜਾਣਾ ਆਪਾਂ ਉੱਥੇ।
ਨਹੀਂ, ਨਹੀਂ ਜਾਣਾ ਆਪਾਂ ਥੋੜੇ ਦਿਨਾਂ ਵਾਸਤੇ, ਮੈਂ ਤੈਨੂੰ ਕਹਿ ਰਹੀ ਨਾ, ਤੂੰ ਇੱਥੇ ਹੀ ਰਹਿ ਬਸ। ਨਾਲੇ ਨਾ ਇਹ ਘਰ ਦੇ ਵਿੱਚ ਜਿਹੜਾ ਇੱਕ ਕੁੜੀ ਤੇ ਇੱਕ ਮੁੰਡਾ ਰਹਿੰਦੇ ਨੇ ਨਾ, ਉਹਨਾਂ ਨੂੰ ਕੱਢ ਦਿੰਦੇ ਆਪਾਂ ਇਸ ਘਰ ਚੋਂ, ਫਿਰ ਆਪਾਂ ਦੋਨੋਂ ਰਵਾਂਗੇ ਬਸ।
ਉਹ ਛੱਡ ਕੇ ਕੌਣ ਚੱਲਿਆ ਤੈਨੂੰ? ਨਾਲੇ ਮੁੰਡੇ ਤੇ ਕੁੜੀ ਨੂੰ?
ਇਹ ਤਾਂ ਆਪਣਾ ਘਰ ਹੈ ਨਾ, ਫਿਰ ਇਹ ਕਿਉਂ ਇੱਥੇ ਰਹਿੰਦੇ ਨੇ? ਤੁਸੀਂ ਇਹਨਾਂ ਨੂੰ ਐ ਕਹੋ ਕਿ ਤੁਸੀਂ ਸਾਡੇ ਘਰੋਂ ਇੱਥੋਂ ਦੀ ਜਾਓ।
ਉਹ ਕੋਈ ਨਾ, ਇਹਨਾਂ ਨੂੰ ਰਹਿ ਲੈਣ ਦੇ, ਤੈਨੂੰ ਕੁਛ ਨਹੀਂ ਕਹਿੰਦੇ।
ਨਹੀਂ, ਤੂੰ ਭੇਜ ਦੇ ਉਹਨਾਂ ਨੂੰ ਇੱਥੋਂ ਦੀ, ਮੈਨੂੰ ਬਹੁਤ ਡਰ ਲੱਗਦਾ ਉਹਨਾਂ ਤੋਂ।
ਉਹ ਠੀਕ ਹੈ ਠੀਕ ਹੈ, ਤੂੰ ਰੋ ਨਾ, ਮੈਂ ਕਰਦਾ ਉਹਨਾਂ ਨਾਲ ਗੱਲ।
ਮੈਂ ਉਹਨਾਂ ਨੂੰ ਦੇਖਣਾ ਨਹੀਂ ਚਾਹੁੰਦੀ। ਉਹ ਇੱਥੇ ਆ ਕੇ ਨਾ ਮੈਨੂੰ ਬਹੁਤ ਤੰਗ ਕਰਦੇ ਨੇ, ਮੈਨੂੰ ਨਾ ਡਿਸਟਰਬ ਕਰਦੇ ਨੇ ਉਹ। ਤੂੰ ਉਹਨਾਂ ਨੂੰ ਐ ਕਹਿ ਦੇ ਵੀ ਇੱਥੋਂ ਚਲੇ ਜਾਓ।
ਆ ਚੰਗਾ ਮੌਕਾ ਹੈ ਇਹ ਤੋਂ ਤਲਾਕ ਦੇ ਪੇਪਰਾਂ ਤੇ ਸਾਈਨ ਕਰਵਾਉਣ ਦਾ।
ਕੀ ਹੋ ਗਿਆ, ਬੋਲਦਾ ਕਿਉਂ ਨਹੀਂ? ਦੱਸ, ਕਹੇਗਾ ਨਾ ਉਹਨਾਂ ਨੂੰ?
ਹਾਂ ਮੈਂ ਕਹਿ ਦੂੰਗਾ, ਪਰ ਤੈਨੂੰ ਮੇਰਾ ਇੱਕ ਕੰਮ ਕਰਨਾ ਪਊਗਾ।
ਹਾਂ, ਕੀ ਕੰਮ ਆ?
ਤੈਨੂੰ ਨਾ ਇੱਕ ਪੇਪਰ ਤੇ ਸਾਈਨ ਕਰਨੇ ਪੈਣਗੇ, ਫਿਰ ਇਹ ਸਦਾ ਲਈ ਇੱਥੋਂ ਚਲੇ ਜਾਣਗੇ।
ਅੱਛਾ, ਹਾਂ ਮੈਂ ਕਰ ਦੂੰਗੀ ਸਾਈਨ। ਕਿੱਥੇ ਆ ਉਹ ਪੇਪਰ?
ਕੱਲ ਨੂੰ ਨਾ ਮੈਂ ਸ਼ਹਿਰੋਂ ਜਾ ਕੇ ਲੈ ਕੇ ਆਉਂਗਾ, ਫਿਰ ਤੂੰ ਉਹ ਪੇਪਰ ਤੇ ਸਾਈਨ ਕਰਦੀ, ਫਿਰ ਆਪਾਂ ਨੂੰ ਇੱਥੇ ਰਹਿਣ ਤੋਂ ਕੋਈ ਨਹੀਂ ਰੋਕ ਸਕਦਾ।
ਠੀਕ ਆ, ਤੂੰ ਨਾ ਜਲਦੀ ਜਲਦੀ ਪੇਪਰ ਲੈ ਆਈ, ਫਿਰ ਮੈਂ ਉਹਨਾਂ ਤੇ ਸਾਈਨ ਕਰ ਦੂੰਗੀ। ਫਿਰ ਆਪਾਂ ਨਾ ਇਹਨਾਂ ਨੂੰ ਘਰੋਂ ਹਮੇਸ਼ਾ ਲਈ ਕੱਢ ਦਾਂਗੇ, ਮੈਨੂੰ ਇਹ ਚੰਗੇ ਨਹੀਂ ਲੱਗਦੇ।
ਚੱਲ ਠੀਕ ਹੈ, ਹੁਣ ਤੂੰ ਆਰਾਮ ਕਰ ਲੈ, ਮੈਂ ਵੀ ਚੱਲਦਾ।
ਠੀਕ ਆ, ਜਲਦੀ ਆ ਜੀ।
ਠੀਕ ਹੈ ਠੀਕ ਹੈ।
ਵਧੀਆ ਹੋਇਆ, ਕਿੰਨਾ ਚੰਗਾ ਤਰੀਕਾ ਨਾ। ਇਹ ਤਾਂ ਮੈਨੂੰ ਬਹੁਤ ਗੰਦੇ ਲੱਗਦੇ ਨੇ। ਇਹਨਾਂ ਦੋਨਾਂ ਨੂੰ ਨਾ ਘਰ ਚੋਂ ਕੱਢ ਦੂੰਗੀ ਮੈਂ ਪੇਪਰ ਤੇ ਸਾਈਨ ਕਰਕੇ ਜਲਦੀ।
ਇਹ ਕੀ ਕਹਿ ਰਿਹਾ ਤੂੰ? ਮੈਨੂੰ ਘਰੋਂ ਜਾਣ ਵਾਸਤੇ ਕਿਉਂ ਕਹਿਣਾ ਤੂੰ?
ਇਹ ਮੇਰਾ ਡਿਸੀਜਨ ਨਹੀਂ, ਇਹ ਤੁਹਾਡੀ ਵਾਈਫ ਦਾ ਡਿਸੀਜਨ ਹੈ।
ਕਿਉਂ, ਕਾਹਦੇ ਲਈ? ਘਰੇ ਤਾਂ ਤੂੰ ਹੁੰਨਾ, ਮੈਂ ਤਾਂ ਸ਼ਾਮ ਨੂੰ ਆਉਣਾ ਆਫਿਸ ਚੋਂ।
ਮੈਨੂੰ ਉਹਨੇ ਜਿਹੜਾ ਕੁਛ ਕਿਹਾ ਮੈਂ ਤੁਹਾਨੂੰ ਉਹੀ ਕਹੀ ਜਾਂਦਾ।
ਦੇਖ, ਮੇਰੀ ਵਾਈਫ ਐਦਾਂ ਨਹੀਂ ਕਰ ਸਕਦੀ, ਤੂੰ ਉਹਨੂੰ ਜ਼ਰੂਰ ਭੜਕਾਇਆ ਹੋਣਾ।
ਅਨਮੋਲ, ਮੈਂ ਕਿਸੇ ਦੇ ਘਰੇ ਰਹਿਣ ਆਇਆ ਇੱਥੇ, ਨਾ ਕਿ ਕਿਸੇ ਨੂੰ ਭੜਕਾਉਣ।
ਮੈਂ ਕਰਦਾ ਗੱਲ ਡਿੰਪਲ ਨਾਲ, ਮੈਨੂੰ ਨਹੀਂ ਲੱਗਦਾ ਉਹ ਗੱਲ ਕਹਿ ਦੂਗੀ।
ਠਹਿਰ ਜਾ ਅਨਮੋਲ, ਤੂੰ ਨਹੀਂ ਜਾਏਗਾ। ਜੇ ਤੂੰ ਉਹਦੇ ਕੋਲ ਜਾਏਗਾ ਤਾਂ ਉਹ ਕੀ ਸੋਚੂਗੀ? ਵੈਸੇ ਵੀ ਉਹਨੇ ਐਂ ਕਹਿਤਾ ਵੀ ਅਨਮੋਲ ਮੇਰੇ ਕਮਰੇ 'ਚ ਨਾ ਆਵੇ।
ਨਾ ਮੈਂ ਇਹੋ ਜਿਹਾ ਕੀ ਕੀਤਾ? ਤੇਰੇ ਆਉਣ ਤੋਂ ਪਹਿਲਾਂ ਤਾਂ ਉਹਨੇ ਮੈਨੂੰ ਗੱਲ ਕਹੀ ਨਹੀਂ ਸੀ, ਪਰ ਹੁਣ ਕਿਉਂ ਕਹੀ ਹੈ?
ਨਾ ਤੁਹਾਨੂੰ ਕੀ ਲੱਗ ਰਿਹਾ ਹੈ ਮੈਂ ਝੂਠ ਬੋਲਦਾ? ਜਾਓ ਜਾ ਕੇ ਪੁੱਛ ਲਓ, ਪਰ ਜੇ ਉਹਨੂੰ ਕੁਝ ਹੋ ਗਿਆ ਨਾ, ਮੈਂ ਤੁਹਾਨੂੰ ਬਖਸ਼ਣਾ ਨਹੀਂ।
ਓਏ ਹੁਣ ਉਹ ਚਾਹੁੰਦੀ ਕੀ ਐ, ਮੈਨੂੰ ਸਾਫ਼-ਸਾਫ਼ ਦੱਸ।
ਉਹ ਤੈਨੂੰ ਤੇ ਤੇਰੀ ਭੈਣ ਨੂੰ ਅਣਜਾਣ ਸਮਝਦੀ ਐ ਤੇ ਮੈਨੂੰ ਆਪਦੇ ਘਰ ਵਾਲਾ। ਉਹ ਨਹੀਂ ਚਾਹੁੰਦੀ ਵੀ ਤੁਸੀਂ ਦੋਨੋਂ ਇੱਥੇ ਰਹੋ।
ਹਾਂ ਕੋਈ ਨਹੀਂ, ਮੈਂ ਤਾਂ ਇੱਥੋਂ ਵਗ ਜੂੰ, ਪਰ ਤੈਨੂੰ ਆਪਦੀ ਗੱਲ ਤੇ ਖਰਾ ਉਤਰਨਾ ਪਊ।
ਹੁਣ ਕਿਹੜੇ ਵਾਅਦੇ ਦੀ ਗੱਲ ਕਰਦਾ ਅਨਮੋਲ?
ਓਏ ਉਹੀ ਜਿਹੜਾ ਡੀਲ ਕਰਨ ਵੇਲੇ ਕੀਤਾ ਸੀ, ਤੂੰ ਮੇਰੀ ਘਰ ਵਾਲੀ ਨੂੰ ਨਾ ਹੱਥ ਨਹੀਂ ਲਾਏਂਗਾ, ਜੇ ਕਿਤੇ ਹੱਥ ਲਾਤਾ ਤੈਨੂੰ ਪਤਾ ਹੀ ਐ ਤੇਰਾ ਹਸ਼ਰ ਕੀ ਹੋਊ ਫਿਰ।
ਠੀਕ ਆ ਅਨਮੋਲ, ਮੈਂ ਤੇਰੇ ਨਾਲ ਵਾਅਦਾ ਕਰਦਾ, ਪਰ ਜਿੰਨੀ ਜਲਦੀ ਹੋ ਸਕੇ ਨਾ ਇੱਥੋਂ ਚਲੇ ਜਾਓ।
ਉਹ ਕੋਈ ਨਾ, ਵਗ ਜਾਂਗੇ, ਪਰ ਮੇਰੀ ਕੰਨ ਖੋਲ ਕੇ ਗੱਲ ਸੁਣ ਲਾ। ਪੰਦਰਾਂ ਦਿਨਾਂ ਦੀ ਗੱਲ ਹੋਈ ਐ, ਜੇ ਪੰਦਰਾਂ ਦਿਨ ਕਹਿ ਕੇ ਛੇ ਮਹੀਨੇ ਨਾ ਨਾ ਇੱਥੋਂ ਗਿਆ ਤਾਂ ਉਹਦਾ ਹਿਸਾਬ ਲਾ ਲਈ ਵੀ ਤੇਰੇ ਨਾਲ ਬਣਦਾ ਕੀ ਐ।
ਬੇਫਿਕਰ ਰਹਿ ਅਨਮੋਲ, ਮੈਂ ਇਹੋ ਜਿਹਾ ਬੰਦਾ ਨਹੀਂ ਵੀ ਡੀਲ ਕਰਕੇ ਮੁੱਕਰ ਜਾਵਾਂ।
ਕੋਈ ਨਹੀਂ, ਮੈਂ ਬੁਲਬੁਲ ਨਾਲ ਕਰਦਾ ਗੱਲ ਜਾ ਕੇ, ਪਤਾ ਨਹੀਂ ਉਹ ਮੰਨੂ ਪਤਾ ਨਹੀਂ ਨਾ ਹਲੇ।
ਮੰਨੂ ਕਿਉਂ ਨਾ, ਉਹਨੇ ਆਪਦੀ ਭਾਬੀ ਨੂੰ ਸਹੀ ਸਲਾਮਤ ਦੇਖਣਾ ਨਾ ਤਾਂ ਉਹਨੂੰ ਇਹ ਗੱਲ ਮੰਨਣੀ ਪਊ।
ਚੱਲ ਕੋਈ ਨਹੀਂ, ਮੈਂ ਕਰਦਾ ਗੱਲ ਬੁਲਬੁਲ ਨਾਲ, ਪਰ ਇੱਕ ਗੱਲ ਤੂੰ ਵੀ ਸੁਣ ਲਾ, ਕਿਤੇ ਪੰਦਰਾਂ ਦਿਨ ਕਹਿ ਕੇ ਛੇ ਮਹੀਨੇ ਨਾ ਜਾਵੇਂ, ਫਿਰ ਆਪਦਾ ਹਿਸਾਬ ਲਾ ਲਈ। ਨਹੀਂ ਜੇ ਕੰਮ ਨਾ ਹੋਇਆ ਆਪਦਾ ਬੋਰੀਆ ਬਿਸਤਰਾ ਗੋਲ ਕਰਕੇ ਇੱਥੋਂ ਡੰਡੀ ਬਣੀ, ਠੀਕ ਆ ਨਾ?
ਉਹ ਤੈਨੂੰ ਵੀ ਪਤਾ ਹੈ ਮੈਂ ਇਹੋ ਜਿਹਾ ਬੰਦਾ ਨਹੀਂ ਹੈਗਾ ਵੀ ਜਿਹੜਾ ਡੀਲ ਕਰਕੇ ਮੁੱਕਰ ਜੂੰਗਾ। ਮੈਂ ਆਪਦੇ ਵਾਅਦੇ ਤੇ ਖਰਾ ਉਤਰੂੰਗਾ।
ਬਸ ਠੀਕ ਹੈ, ਮੈਂ ਕਰਦਾ ਗੱਲ ਤੇ ਤੈਨੂੰ ਬਾਅਦ ਚ ਦੱਸ ਦਿੰਨਾ ਵੀ ਕੀ ਗੱਲ ਬਣਦੀ ਹੈ।
ਚੱਲ ਠੀਕ ਹੈ।
ਇਹ ਟੋਨੀ ਨੇ ਤਾਂ ਸਾਰੀਆਂ ਹੱਦਾਂ ਪਾਰ ਕਰਤੀਆਂ। ਪਤਾ ਨਹੀਂ ਇਹ ਚਾਹੁੰਦਾ ਕੀ ਹੈ। ਹੋਰ ਪਤਾ ਨਹੀਂ ਕਿੰਨਾ ਕੁਝ ਬਰਬਾਦ ਕਰੂ ਸਾਡਾ। ਪਹਿਲੇ ਭਾਬੀ ਨਾਲ ਗੱਲ ਕਰ ਲਈ ਤੇ ਹੁਣ ਇਸ ਘਰ ਤੇ ਕਬਜ਼ਾ ਹੀ ਕਰ ਲਿਆ।
ਭੈਣੇ,
ਹਾਂਜੀ ਵੀਰੇ।
ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ ਕੋਈ।
ਹਾਂ ਦੱਸੋ ਵੀਰੇ, ਕੀ ਗੱਲ ਕਰਨੀ ਹੈ?
ਆਪਾਂ ਨੂੰ ਪੰਦਰਾਂ ਦਿਨਾਂ ਵਾਸਤੇ ਘਰ ਛੱਡ ਕੇ ਜਾਣਾ ਪਊਗਾ।
ਘਰ ਛੱਡ ਕੇ ਜਾਣਾ ਪੈਣਾ? ਪਰ ਵੀਰੇ ਕਿਉਂ, ਕੀ ਗੱਲ ਹੋਈ ਹੈ?
ਤੇਰੀ ਭਾਬੀ ਨੇ ਕਿਹਾ ਮੈਨੂੰ ਵੀ ਤੁਸੀਂ ਇਸ ਘਰ ਚੋਂ ਚਲੇ ਜਾਓ।
ਭਾਬੀ ਨੇ ਕਿਹਾ? ਪਰ ਵੀਰੇ ਭਾਬੀ ਵੀ ਤਾਂ ਆਪਣੇ ਨਾਲ ਹੀ ਜਾਊਗੀ।
ਉਹ ਨਹੀਂ ਨਹੀਂ, ਤੇਰੀ ਭਾਬੀ ਨਹੀਂ ਆਪਣੇ ਨਾਲ ਜਾਂਦੀ, ਉਹ ਤੇ ਟੋਨੀ ਇੱਥੇ ਰਹਿਣਗੇ। ਤੈਨੂੰ ਪਤਾ ਆਪਾਂ ਉਹਦਾ ਕਿਹਾ ਮੋੜ ਨਹੀਂ ਨਾ ਸਕਦੇ।
ਵੀਰੇ ਆਪਾਂ ਕਿਉਂ ਇਹ ਘਰ ਛੱਡ ਕੇ ਜਾਵਾਂਗੇ? ਨਾਲੇ ਮੈਨੂੰ ਪੂਰਾ ਯਕੀਨ ਹੈ ਭਾਬੀ ਨੇ ਇਹੋ ਜਿਹੀ ਕੋਈ ਗੱਲ ਨਹੀਂ ਕਰੀ ਹੋਣੀ।
ਉਹ ਨਹੀਂ ਬੁਲਬੁਲ, ਤੇਰੀ ਭਾਬੀ ਨੇ ਕਿਹਾ, ਤੈਨੂੰ ਪਤਾ ਉਹ ਟੋਨੀ ਤੇ ਬਾਹਲਾ ਵਿਸ਼ਵਾਸ ਕਰਦੀ ਐ, ਉਹਨੂੰ ਹੀ ਆਪਦੇ ਘਰ ਵਾਲਾ ਮੰਨੀ ਬੈਠੀ ਐ। ਬਸ ਥੋੜੇ ਦਿਨਾਂ ਦੀ ਗੱਲ ਐ, ਜਦੋਂ ਠੀਕ ਹੋ ਗਈ ਨਾ ਆਪਾਂ ਵਾਪਸ ਇੱਥੇ ਹੀ ਆ ਜਾਂਗੇ।
ਵੀਰੇ ਤੁਸੀਂ ਆਪਣੀ ਲਾਈਫ ਨਾ ਖਰਾਬ ਕਰੋ। ਜਦੋਂ ਦਾ ਤੁਸੀਂ ਟੋਨੀ ਘਰੇ ਲਿਆਤਾ ਨਾ, ਸਾਰੀ ਜ਼ਿੰਦਗੀ ਖਰਾਬ ਹੋ ਰਹੀ ਹੈ ਆਪਣੀ।
ਇਹ ਕਦੇ ਨਹੀਂ ਹੋ ਸਕਦਾ ਬੁਲਬੁਲ, ਜਿੱਥੋਂ ਤੱਕ ਮੈਂ ਉਹਨੂੰ ਜਾਣਦਾ ਨਾ, ਉਹ ਪੈਸੇ ਖਾਤਰ ਕੁਝ ਵੀ ਕਰ ਸਕਦਾ।
ਕੀ ਪਤਾ ਵੀਰੇ ਆਪਾਂ ਨੂੰ ਘਰੋਂ ਭੇਜ ਕੇ ਉਹ ਕੋਈ ਨਵੀਂ ਸਕੀਮ ਲਗਾ ਰਿਹਾ ਹੋਵੇ, ਫਿਰ ਆਪਾਂ ਕੀ ਕਰਾਂਗੇ? ਕੀ ਪਤਾ ਭਾਬੀ ਨੂੰ ਕਿਤੇ ਹੋਰ ਲੈ ਜਾਵੇ।
ਤੈਨੂੰ ਪਤਾ ਬੁਲਬੁਲ, ਉਹ ਬੰਦਾ ਨਾ ਜਿਹੜਾ ਪੈਸੇ ਦਾ ਲਾਲਚੀ ਹੈ, ਉਹਨੂੰ ਮੈਂ ਹਜੇ ਤੱਕ ਪੈਸੇ ਨਹੀਂ ਦਿੱਤੇ, ਤਾਂ ਕਰਕੇ ਇਹੋ ਜਿਹਾ ਕੁਝ ਕਰਦਾ। ਤੇ ਪੈਸੇ ਉਹਨੂੰ ਮੈਂ ਦਿੰਦਾ ਵੀ ਨਹੀਂ ਜਿੰਨਾ ਚਿਰ ਡਿੰਪਲ ਦੀ ਯਾਦਾਸ਼ਤ ਵਾਪਸ ਨਹੀਂ ਆਉਂਦੀ।
ਬਹੁਤ ਸੋਹਣੀ ਗੱਲ ਹੈ ਵੀਰੇ, ਡਾਕਟਰਾਂ ਤੋਂ ਉੱਪਰ ਤਾਂ ਨਹੀਂ ਨਾ ਉਹ। ਜੇ ਭਾਬੀ ਦੀ ਯਾਦਦਾਸ਼ਤ ਕਦੇ ਵੀ ਮੁੜ ਕੇ ਨਾ ਆਈ, ਕਿ ਫਿਰ ਤੁਸੀਂ ਟੋਨੀ ਨੂੰ ਸਦਾ ਲਈ ਇਸ ਘਰ 'ਚ ਰੱਖੋਗੇ?
ਨਾ, ਕਦੇ ਵੀ ਨਹੀਂ। ਕੋਈ ਨਾ, ਸਭ ਕੁਝ ਠੀਕ ਹੋ ਜੂ। ਤੈਨੂੰ ਆਪਦੇ ਭਰਾ ਤੇ ਯਕੀਨ ਆ ਨਾ, ਬਸ ਯਕੀਨ ਰੱਖ।
ਯਕੀਨ ਤਾਂ ਵੀਰੇ ਪੂਰਾ ਆ, ਜਿਵੇਂ ਤੁਹਾਡੀ ਮਰਜ਼ੀ, ਤੁਹਾਡੇ ਲਈ ਮੈਂ ਕੁਝ ਵੀ ਕਰ ਸਕਦੀ ਹਾਂ ਵੀਰੇ।
ਤੂੰ ਰੋਨੀ ਕਾਹਤੋਂ ਆ? ਰੋਣ ਨੂੰ ਕਿਹਨੇ ਕਿਹਾ ਤੈਨੂੰ? ਮੇਰੀ ਗੱਲ ਸੁਣ, ਕੱਲ ਨੂੰ ਆਪਾਂ ਨਿਕਲਣਾ ਤੇ ਤੂੰ ਆਪਦੇ ਕੱਪੜੇ ਪੈਕ ਕਰ ਲਾ ਤੇ ਮੈਂ ਵੀ ਬਾਜ਼ਾਰ ਤੱਕ ਜਾਵਾਂ, ਕੋਈ ਸਮਾਨ ਲਿਆਉਣ ਵਾਲਾ ਹੋਊ ਉਹ ਲਿਆਵਾਂ। ਤੂੰ ਰੋਈ ਨਾ, ਠੀਕ ਆ?
ਠੀਕ ਹੈ,
ਮੈਂ ਸਮਾਨ ਲਿਆਵਾਂ।
ਮੈਨੂੰ ਪਤਾ ਵੀਰੇ ਤੂੰ ਕਿਹੜੇ ਬਾਜ਼ਾਰ ਜਾਣਾ। ਦਿਲ ਤਾਂ ਤੇਰਾ ਵੀ ਨਹੀਂ ਕਰਦਾ ਭਾਬੀ ਤੋਂ ਦੂਰ ਜਾਣ ਦਾ, ਨਾਲੇ ਆਪ ਦਾ ਘਰ ਕੌਣ ਛੱਡਦਾ ਹੁੰਦਾ? ਤੂੰ ਸਾਫ਼-ਸਾਫ਼ ਕਿਉਂ ਨਹੀਂ ਕਹਿ ਦਿੰਦਾ ਵੀਰੇ ਕਿ ਤੇਰਾ ਮਨ ਭਰ ਆਇਆ? ਤੇਰੀ ਜਾਨ ਭਾਬੀ, ਜਿਹਦੇ 'ਚ ਤੇਰੇ ਹਰ ਸਾਹ ਵੱਸਦੇ ਨੇ। ਰੱਬਾ ਖੈਰ ਕਰੀ, ਹੇ ਵਾਹਿਗੁਰੂ, ਸਾਰਾ ਕੁਝ ਠੀਕ ਕਰ ਦੇ ਸਾਡੇ ਆਉਣ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ, ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਇਹ ਸਾਡਾ ਪਾਰਟ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨੈਕਸਟ ਪਾਰਟ ਵੀ ਜਲਦੀ ਆਊਗਾ। ਤੇ ਹੁਣ ਜਿਨ੍ਹਾਂ ਨੇ ਸਾਡੀ ਪਿਛਲੀ ਵੀਡੀਓ ਤੇ ਕਮੈਂਟ ਕੀਤੇ ਸੀਗੇ ਉਹਨਾਂ ਦੇ ਨਾਮ ਬੁਲਬੁਲ ਦੱਸੇਗੀ।
Maninder Brar, Tony films dialogue, Kamal Rani, Tejinder Kaur, Jaswinder Sahota, Karnail Dhiman, Lakhwinder Kaur, Sukhnoor Singh, cheerful hinking waterfall, Surjit Kaur, Jaskaran Dhindsa, Ravinder, Jaswinder Kaur, Harleen Jasleen Kaur, Tony films dialogue, Ishan Patiala, Mandeep Kaur Gill, Rupinder Bal, Pargan Singh, Swaranjit Kaur, Prabhdeep Singh, Jagdeep Singh. ਇਹ ਸੀ ਸਾਡੇ ਕਮੈਂਟ ਤੇ ਜਲਦੀ ਤੋਂ ਜਲਦੀ ਨੈਕਸਟ ਪਾਰਟ ਦੀ ਤੁਸੀਂ ਵੇਟ ਕਰੋ। ਹੋਪ ਸੋ ਵੀ ਤੁਹਾਨੂੰ ਇਹ ਪਾਰਟ ਵੀ ਬਹੁਤ ਵਧੀਆ ਲੱਗਿਆ ਹੋਊਗਾ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸਾਰੇ ਭੈਣਾਂ ਭਰਾਵਾਂ ਨੂੰ ਇਹੀ ਬੇਨਤੀ ਕਿ ਜਿਨ੍ਹਾਂ ਨੇ ਵੀਡੀਓ ਨੂੰ ਅੱਗੇ ਸ਼ੇਅਰ ਨਹੀਂ ਕੀਤਾ ਆਪਣੇ ਰਿਸ਼ਤੇਦਾਰਾਂ ਤੱਕ ਉਹਨੂੰ ਸ਼ੇਅਰ ਕਰ ਦਿਓ, ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।
ਧੰਨਵਾਦ।